ਇਹਦੇ ਵਿੱਚ ਤਿੰਨ ਚਾਰ ਮੇਜਰ ਚੀਜ਼ਾਂ ਹੈ ਨੇ ਜਿਹੜੀਆਂ ਤੁਹਾਡੇ ਨਾਲ ਡਿਸਕਸ ਕਰਨੀਆਂ ਸੀ ਤੇ ਤੁਹਾਡੇ ਜ਼ਰੀਏ ਜਿਹੜੀ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਆਸਾਂ ਤੇ ਉਮੀਦਾਂ ਹੈ ਨੇ, ਜਿਹੜੇ ਉਹਨਾਂ ਦੇ ਪੰਜਾਬ ਦੇ ਸੈਂਟੀਮੈਂਟਸ ਹੈ ਨੇ, ਉਹਨਾਂ ਨੂੰ ਤੁਹਾਡੇ ਮੱਦੇਨਜ਼ਰ ਰੱਖਣਾ ਸੀ ਸਾਰਿਆਂ ਨੂੰ। ਸਾਰਿਆਂ ਨੂੰ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਮੋਦੀ ਸਰਕਾਰ ਨੇ ਜਿਹੜੇ ਫਾਰਮ ਦੇ ਕਾਨੂੰਨ ਲੈ ਕੇ ਆਂਦੇ ਸੀ, ਇਹ 26 ਅਗਸਤ 2020 ਚ ਲੈ ਕੇ ਆਂਦੇ ਸੀ ਤੇ ਉਸ ਟਾਈਮ ਦੀ ਜਿਹੜੀ ਕਾਂਗਰਸ ਦੀ ਸਾਡੀ ਗਵਰਨਮੈਂਟ ਸੀ, ਉਹਨਾਂ ਨੇ ਤਕਰੀਬਨ ਡੇਢ ਮਹੀਨੇ ਬਾਅਦ 20 ਅਕਤੂਬਰ 2020 ਨੂੰ ਇੱਕ ਸਪੈਸ਼ਲ, ਤੁਹਾਨੂੰ ਪਤਾ ਹੈ, ਅਸੈਂਬਲੀ ਦਾ ਸੈਸ਼ਨ ਕਾਲ ਕੀਤਾ। ਇਹਨਾਂ ਕਾਨੂੰਨਾਂ ਦੇ ਖਿਲਾਫ ਇੱਕ ਹਾਊਸ ਦੇ ਵਿੱਚ ਰੈਜ਼ੋਲੂਸ਼ਨ ਪਾਸ ਹੋਇਆ। ਈਵਨ ਅਸੀਂ ਉਹਦੇ ਵਿੱਚ ਇਹ ਤਰਮੀਮ ਵੀ ਕੀਤੀ ਸਿਵਲ ਪ੍ਰੋਸੀਜਰ ਕੋਡ ਦੇ ਵਿੱਚ ਕਿ ਕੋਈ ਪ੍ਰਾਈਵੇਟ ਵਪਾਰੀ ਜਾਂ ਕੋਈ ਵੀ ਆਦਮੀ ਜਿਹੜਾ ਇਹ ਜਿਹੜੀਆਂ ਫਸਲਾਂ ਐਮਐਸਪੀ ਜਿਹੜੀਆਂ ਡਿਕਲੇਅਰਡ ਹੈ ਨੇ, ਜੇ ਉਹਦੇ ਤੋਂ ਥੱਲੇ ਖਰੀਦਦਾ, ਤੇ ਗਵਰਨਮੈਂਟ ਆਫ ਪੰਜਾਬ ਨੇ ਅਮੈਂਡਮੈਂਟ ਕੀਤੀ ਕਾਨੂੰਨਾਂ ਦੇ ਵਿੱਚ ਤੇ ਇਹ ਗੱਲ ਕਹੀ ਕਿ 3 ਸਾਲ ਦੀ ਅਸੀਂ ਉਹਨੂੰ ਸਜ਼ਾ ਕਰਾਂਗੇ, ਕਿਉਂਕਿ ਇਹ ਸੈਂਟਰਲ ਐਕਟ ਹੈ। ਇਹ ਜਦੋਂ ਪਾਸ ਕਰਕੇ ਗਵਰਨਰ ਨੂੰ ਘੱਲਿਆ ਮਨਜ਼ੂਰੀ ਵਾਸਤੇ, ਤਾਂ ਉਹਨੇ ਕਿਹਾ ਕਿ ਇਹਦੇ 'ਚ ਕਿਉਂਕਿ ਸੈਂਟਰਲ ਐਕਟ ਹੈ, ਇਹਦੇ ਵਿੱਚ ਸੈਂਟਰ ਤੇ ਸਟੇਟ ਦੇ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਮਤਭੇਦ ਨੇ, ਤੇ ਉਹ ਫਾਈਲ ਜਿਹੜੀ ਸੀ ਉਹਨਾਂ ਰਾਸ਼ਟਰਪਤੀ ਨੂੰ ਘੱਲ ਦਿੱਤੀ ਤੇ ਅੱਜ ਦੇ ਦਿਨ ਤੱਕ ਉਹ ਫਾਈਲ ਜਿਹੜੀ ਹੈ, it has not seen the light of the day. ਤੀਸਰੀ ਮੈਂ ਦੱਸਣਾ ਚਾਹੁੰਦਾ ਕਿ ਅਮਨ ਅਰੋੜਾ ਜੀ, ਜਿਹੜੇ ਮੌਜੂਦਾ ਇਹ ਸਰਕਾਰ ਦੇ ਵਿੱਚ ਮਿਨਿਸਟਰ ਨੇ ਹੁਣ ਆਪ ਦੀ ਗਵਰਨਮੈਂਟ ਦੇ ਵਿੱਚ, ਉਦੋਂ ਉਹਨਾਂ ਨੇ ਤੇ ਮੌਜੂਦਾ ਸਪੀਕਰ ਸੰਧਵਾਂ ਸਾਹਿਬ ਨੇ, ਜਿਹੜੇ ਪੰਜਾਬ ਦੀ ਅਸੈਂਬਲੀ ਦੇ ਮੌਜੂਦਾ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਜੀ, ਇਹਨਾਂ ਨੇ ਵੀ ਇਸ ਰੈਜ਼ੋਲੂਸ਼ਨ ਨੂੰ ਸਪੋਰਟ ਕੀਤਾ ਸੀ ਤੇ ਨਾਲ ਇਹ ਗੱਲ ਕਹੀ ਸੀ, ਕਿਉਂਕਿ ਉਹਨਾਂ ਦੀ ਸਾਰਿਆਂ ਦੀਆਂ ਜਿਹੜੀਆਂ ਸਪੀਚਸ ਨੇ ਹਾਊਸ ਦੇ ਵਿੱਚ ਰਿਕਾਰਡਡ ਨੇ, ਕਿ ਇੱਕ ਇੱਕ ਦਾਣਾ ਜਿਹੜਾ ਪੰਜਾਬ ਦਾ ਫਸਲ ਦਾ ਹੈ ਕਿਸਾਨ ਦਾ, ਉਹਨੂੰ ਐਮਐਸਪੀ ਤੇ ਰੇਟ ਤੇ ਚੁੱਕਣਾ ਚਾਹੀਦਾ। ਇਸੇ ਗੱਲ ਕਾਰਨ ਮੈਂ ਅੱਜ ਤੋਂ 2 ਦਿਨ ਪਹਿਲੇ ਜਾ ਕੇ ਸਪੀਕਰ ਸਾਹਿਬ ਨੂੰ 23 ਤਰੀਕ ਵਾਲੇ ਦਿਨ ਇੱਕ ਚਿੱਠੀ ਦਿੱਤੀ ਹੈ ਜਿਹੜੀ ਤੁਹਾਡੇ ਸਾਹਮਣੇ ਹੈ। ਉਹ ਮੈਂ ਚਿੱਠੀ ਦੀ ਕਾਪੀ ਵੀ ਤੁਹਾਨੂੰ ਦੇਣਾ। ਉਹਦੇ ਵਿੱਚ ਇਹ ਮੈਂ ਗੱਲ ਕਹੀ ਸੀ ਕਿ ਸਪੀਕਰ ਸਾਹਿਬ, ਅਸੈਂਬਲੀ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਆਪ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪਾਰਟੀ ਦੇ ਪ੍ਰਧਾਨ ਭਗਵੰਤ ਮਾਨ ਜੀ ਜਿਹੜੇ ਹੁਣ ਸੀਐਮ ਨੇ, ਤੇ ਤੁਹਾਡੀ ਮੌਜੂਦਾ ਮਿਨਿਸਟਰ ਜਿਹੜੀ ਕੈਬਨਿਟ ਦੇ ਵਿੱਚ ਅਨਮੋਲ ਗਗਨ ਮਾਨ ਜੀ, ਇਹਨਾਂ ਤਿੰਨਾਂ ਨੇ ਸਮੁੱਚੇ ਪੰਜਾਬ ਨੂੰ ਇੰਸ਼ੋਰੈਂਸ ਦਿੱਤੀ ਸੀ ਕਿ ਜੇ ਕਿਤੇ ਸੈਂਟਰ 22 ਫਸਲਾਂ ਨੂੰ ਐਮਐਸਪੀ ਤੇ ਨਹੀਂ ਖਰੀਦਦੀ, ਅਸੀਂ ਤੁਹਾਨੂੰ ਆਪਣੀ ਵਚਨਬੱਧਤਾ ਦਿੰਦੇ ਹਾਂ ਕਿ ਜਿੱਦਣ ਸੈਂਟਰ ਫੇਲ ਹੋਏਗੀ, ਸੂਬੇ ਦੀ ਸਰਕਾਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੀ ਹੋਈ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਖਰੀਦਾਂਗੇ। ਤਾਂ ਮੈਂ ਚਿੱਠੀ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ 1 ਮਾਰਚ ਤੋਂ ਸਾਡਾ ਹਾਊਸ ਸ਼ੁਰੂ ਹੋਣਾ ਹੈ, ਕਿਰਪਾ ਕਰਕੇ ਉਹਦੇ ਵਿੱਚ ਇੱਕ ਨਵੀਂ ਲੈਜਿਸਲੇਸ਼ਨ ਲੈ ਕੇ ਆਓ, ਇੱਕ ਕਾਨੂੰਨ ਲੈ ਕੇ ਆਓ ਜਿਸ ਦੇ ਜ਼ਰੀਏ ਤੁਸੀਂ ਇੰਸ਼ੋਰ ਕਰੋ ਕਿ ਸਾਰੀਆਂ ਫਸਲਾਂ ਜਿਹੜੀਆਂ ਜੇ ਸੈਂਟਰ ਨਹੀਂ ਚੁੱਕੇਗੀ ਤੁਸੀਂ ਚੁੱਕੋ। ਕਿਉਂਕਿ ਉਹਦੇ ਵਿੱਚ ਮੈਂ ਕਿਹਾ ਸੀ ਤੁਹਾਡੀ ਸਪੀਚ ਵੀ ਰਿਕਾਰਡਡ ਹੈ। ਇਹ ਤੇ ਭਾਵੇਂ ਤਿੰਨੋਂ ਅਸੈਂਬਲੀ ਦੇ ਮੈਂਬਰ ਨਹੀਂ ਸਨ, ਨਾ ਕੇਜਰੀਵਾਲ ਸਾਹਿਬ ਮੈਂਬਰ ਸੀ, ਨਾ ਭਗਵੰਤ ਮਾਨ ਜੀ ਮੈਂਬਰ ਸਨ, ਨਾ ਅਨਮੋਲ ਗਗਨ ਜੀ ਮੈਂਬਰ ਸੀ, ਬਟ ਦੋ ਮੌਜੂਦਾ ਉਸ ਟਾਈਮ ਦੇ ਮੈਂਬਰ ਅਮਨ ਅਰੋੜਾ ਜੀ ਤੇ ਕੁਲਤਾਰ ਸਿੰਘ ਸੰਧਵਾਂ ਜੀ, ਜਿਨ੍ਹਾਂ ਦੀਆਂ ਰਿਕਾਰਡਡ ਸਪੀਚਸ ਨੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਇਹ ਤੁਹਾਡੀ ਵਚਨਬੱਧਤਾ, ਇਹਨੂੰ ਕਿਰਪਾ ਕਰਕੇ ਮੋਦੀ ਸਾਹਿਬ ਦੀ ਉਹ ਜਿਹੜੀ ਪਹਿਲੀ ਲੋਕਾਂ ਨੂੰ ਇਹ ਵਾਅਦਾ ਸੀ ਕਿ ਅਸੀਂ ਜਿਹੜਾ ਬਾਹਰ ਕਾਲਾ ਧਨ ਹੈ ਹਿੰਦੁਸਤਾਨ ਤੋਂ ਬਾਹਰ, ਉਹ ਲਿਆ ਕੇ ਤੁਸੀਂ ਅਕਾਊਂਟ ਖੋਲੋ, ਅਸੀਂ 15-15 ਲੱਖ ਰੁਪਈਆ ਤੁਹਾਡੇ ਅਕਾਊਂਟਾਂ ਜਮ੍ਹਾਂ ਕਰਾਵਾਂਗੇ। ਲੋਕਾਂ ਨੇ ਜੋ ਵੋਟਾਂ ਪਾ ਲਈਆਂ, ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਪੈਸੇ ਅਕਾਊਂਟਾਂ 'ਚ ਆਏ ਨਹੀਂ, ਤੇ ਉਦੋਂ ਹੋਮ ਮਿਨਿਸਟਰ ਸਾਹਿਬ ਨੇ ਮਜ਼ਾਕੀਆ ਢੰਗ 'ਚ ਗੱਲ ਕਹੀ ਸੀ ਕਿ ਇਹ ਤੇ ਇੱਕ ਇਲੈਕਸ਼ਨ ਦਾ ਜੁਮਲਾ ਸੀ। ਅਸੀਂ ਹੁਣ ਵੀ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨੂੰ ਲੀਗਲਾਈਜ਼ ਕਰੋ, ਨਹੀਂ ਤੇ ਅਸੀਂ ਵੀ ਇਹ ਸਮਝਾਂਗੇ ਕਿ ਤੁਹਾਡੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਤੇ ਅਨਮੋਲ ਜੀ ਨੇ ਇਹ ਲੋਕਾਂ ਨਾਲ ਇੱਕ ਕੋਝਾ ਮਜ਼ਾਕ, ਇੱਕ ਧੋਖਾ ਕੀਤਾ। ਲੋਕਾਂ ਨੇ ਸਰਕਾਰ ਚੇਂਜ ਲੈਣ ਦੀ, ਚੇਂਜ ਦੇ ਬਾਵਜੂਦ ਹੁਣ ਜਦੋਂ ਕ੍ਰਾਈਸਿਸ ਆਇਆ ਕਿਸਾਨੀ ਤੇ, ਹੁਣ ਤੁਸੀਂ ਕੀ ਲੋਕਾਂ ਦੀ ਬਾਂਹ ਫੜਦੇ ਹੋ ਕਿ ਨਹੀਂ ਫੜਦੇ, ਇਹ ਐਸ ਸੈਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਏ। ਨੰਬਰ 2, ਸਾਡੀ ਇਹ ਡਿਮਾਂਡ ਹੈ ਕਾਂਗਰਸ ਵੱਲੋਂ ਸੈਂਟਰਲ ਸਰਕਾਰ ਕੋਲੋਂ ਕਿ ਮੋਦੀ ਸਾਹਿਬ, ਤੁਸੀਂ ਡਾਕਟਰ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਨਾਲ ਨਵਾਜਿਆ, ਸਮੁੱਚੇ ਦੇਸ਼ ਨੇ ਤੇ ਸਾਡੀ ਪਾਰਟੀ ਨੇ ਉਹਨੂੰ welcome ਕੀਤਾ। ਉਹਨਾਂ ਦੀ ਬੇਟੀ ਡਾਕਟਰ ਮਧੁਲਾ ਸਵਾਮੀਨਾਥਨ ਜੀ ਨੇ ਵੀ ਪਿਛਲੇ ਦਿਨ ਹੀ ਇਹ ਗੱਲ ਇੱਕ ਐਗਰੀਕਲਚਰ ਸਾਇੰਟਿਸਟ ਦੀ ਮੀਟਿੰਗ ਵਿੱਚ ਕਹੀ ਸੀ ਕਿ ਹਿੰਦੁਸਤਾਨ ਦੀ ਸਰਕਾਰ ਨੂੰ ਮੈਂ ਬੇਨਤੀ ਕਰਨੀ ਕਿ ਪੰਜਾਬ ਦੇ ਕਿਸਾਨ ਆਪਣਾ ਜਮਹੂਰੀ ਹੱਕ ਰੱਖਣ ਵਾਸਤੇ ਹਿੰਦੁਸਤਾਨ ਦੇ ਕੈਪੀਟਲ ਦਿੱਲੀ ਵਿੱਚ ਆਉਣਾ ਚਾਹੁੰਦੇ ਨੇ। ਜੇ ਉਹ ਅਮਨ ਤੇ ਸ਼ਾਂਤੀ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ। ਤੇ ਅਸੀਂ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਡਾਕਟਰ ਸਵਾਮੀਨਾਥਨ ਜੀ ਦਾ ਸਾਰੀ ਜ਼ਿੰਦਗੀ ਤੇ ਮਿਹਨਤ ਸੀ, ਜਿਹੜਾ ਉਹਨਾਂ ਦਾ ਫਲਸਫਾ ਸੀ C2 ਦਾ, ਜਿਹਦੇ ਵਿੱਚ 50% ਉਹਨਾਂ ਨੇ ਕਿਹਾ ਸੀ ਜਿੰਨੀ ਲਾਗਤ ਹੈ ਉਸ ਤੋਂ ਵੱਧ ਪ੍ਰੋਫਿਟ ਕਿਸਾਨਾਂ ਨੂੰ ਦਿੱਤਾ ਜਾਏਗਾ, ਜਿਹਦੇ ਨਾਲ ਦੁੱਗਣੀ ਆਮਦਨ ਦਾ ਜਿਹੜਾ ਫਾਰਮੂਲਾ ਹੈ ਉਸ ਨੂੰ ਨੇਪਰੇ ਚਾੜਿਆ ਜਾਏਗਾ। ਮੋਦੀ ਸਾਹਿਬ, ਸਾਰਾ ਦੇਸ਼ ਖੁਸ਼ ਹੁੰਦਾ ਜੇ ਉਹਨਾਂ ਦੇ ਫਲਸਫੇ ਤੇ ਤੁਸੀਂ ਮੋਹਰ ਲਾਉਂਦੇ, ਤੇ ਫਿਰ ਡਾਕਟਰ ਸਵਾਮੀਨਾਥਨ ਜੀ ਨੂੰ ਨਵਾਜਦੇ ਭਾਰਤ ਰਤਨਾ ਨਾਲ। ਤੁਸੀਂ ਉਹਨਾਂ ਦੇ ਫਲਸਫੇ ਨੂੰ ਤੇ ਨਜ਼ਰਅੰਦਾਜ਼ ਕਰ ਦਿੱਤਾ, ਕੱਲਾ ਉਹਨਾਂ ਨੂੰ ਭਾਰਤ ਰਤਨ ਦਿੱਤਾ। ਤੇ ਇਸ ਵੱਲ ਅਸੀਂ ਜ਼ਰੂਰ ਕਵਾਂਗੇ ਹਿੰਦੁਸਤਾਨ ਦੀ ਸਰਕਾਰ ਨੂੰ, ਇਹਦੇ ਵੱਲ ਫੇਰ ਇੱਕ ਵਾਰ ਧਿਆਨ ਮਾਰੋ। ਮੈਂ ਸਾਰੇ ਪ੍ਰੈਸ ਦੇ ਵੀਰਾਂ ਤੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਦੁਨੀਆ ਭਰ ਦੇ ਵਿੱਚ ਕਿਸਾਨ ਜਿਹੜੇ ਨੇ, ਅਮਰੀਕਾ ਤੋਂ ਲੈ ਕੇ ਯੂਰਪ ਤੱਕ, ਆਪਣੀਆਂ ਸਰਕਾਰਾਂ ਦੇ ਖਿਲਾਫ ਜ਼ਬਰਦਸਤ ਐਜੀਟੇਸ਼ਨ ਸਾਰੇ ਯੂਰਪ ਚੱਲ ਰਹੀ ਹੈ। ਫਰਾਂਸ ਵਿੱਚ ਚੱਲ ਰਹੀ ਹੈ, ਜਰਮਨੀ ਵਿੱਚ ਚੱਲ ਰਹੀ ਹੈ, ਹਾਲੈਂਡ ਵਿੱਚ ਚੱਲ ਰਹੀ ਹੈ, ਬਹੁਤ ਸਾਰੇ ਹੋਰ ਸਕੈਂਡੀਨੇਵੀਅਨ ਦੇਸ਼ਾਂ ਚੱਲ ਰਹੀ ਹੈ। ਤੁਹਾਨੂੰ ਹੈਰਾਨੀ ਹੋਏਗੀ ਕਿ ਬਹੁਤ ਭਾਰੀ ਐਜੀਟੇਸ਼ਨ ਤੋਂ ਬਾਅਦ ਫਰਾਂਸ ਦੇ ਵਿੱਚ ਜਿਹੜੀ ਐਜੀਟੇਸ਼ਨ ਚੱਲ ਰਹੀ ਸੀ, ਰਾਸ਼ਟਰਪਤੀ ਫਰਾਂਸ ਦੇ ਮੈਕਰੋਨ ਜਿਹੜੇ ਨੇ ਖੁਦ ਪ੍ਰੋਟੈਸਟਰਸ ਨੂੰ ਮਿਲਣ ਆਏ ਤੇ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਤੁਹਾਡੀਆਂ ਵਾਜਿਬ ਡਿਮਾਂਡਸ ਸਾਡੀ ਸਰਕਾਰ ਜ਼ਰੂਰ ਮੀਟ ਕਰੇਗੀ। ਮੈਂ ਹੀ ਪੁੱਛਣਾ ਚਾਹੁੰਦਾ ਮੋਦੀ ਸਾਹਿਬ ਨੂੰ, ਮੋਦੀ ਸਾਹਿਬ, ਇਹ ਤੁਹਾਡੇ ਹੀ ਵੋਟਰਸ ਨੇ। ਜੋ ਪੰਜਾਬ ਦਾ ਕਿਸਾਨ ਅੱਜ ਮੰਗ ਕਰ ਰਿਹਾ, ਉਹ ਬਿਲਕੁਲ ਉਹਨਾਂ ਦੀ ਜੈਨੂਇਨ ਡਿਮਾਂਡ, ਕਿਉਂਕਿ ਪਿਛਲੇ 60 ਸਾਲ ਦੇ ਪੰਜਾਬ ਦੇ ਲੋਕ ਜਿਹੜੇ ਨੇ, ਪੰਜਾਬ ਦੇ ਕਿਸਾਨ ਜਿਹੜੇ ਨੇ, ਉਹ ਸਾਰੇ ਦੇਸ਼ ਦਾ ਪੇਟ ਭਰ ਰਹੇ। ਔਨ the ਕੰਟਰਰੀ ਤੁਸੀਂ ਵੇਖਦੇ ਹੋ ਕਿ ਪੰਜਾਬ ਨੂੰ ਬਹੁਤ ਜਿਹੜੇ ਆਪਣੇ ਰਾਅ ਮਟੀਰੀਅਲਸ ਨੇ, ਸਾਡੇ ਜਿਹੜੇ ਮਿਨਰਲਸ ਨੇ, ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ, ਪਾਣੀ ਦੇ ਲੈਵਲ ਗਿਰ ਰਹੇ ਨੇ।
ਪੀਣ ਵਾਲੇ ਪਾਣੀ ਚੋਂ 90% ਸਾਡੇ ਬਲਾਕ ਜਿਹੜੇ ਨੇ ਬਲੈਕਿਸ਼ ਪਾਣੀ ਥੱਲੋਂ ਆ ਗਿਆ, ਪਾਣੀ ਦਾ ਲੈਵਲ ਘਟ ਰਿਹਾ, ਸੋਇਲ ਟੈਕਸਚਰ ਸਾਡਾ ਖਰਾਬ ਹੋ ਰਿਹਾ। ਕੀੜੇ ਮਾਰ ਦਵਾਈਆਂ ਦੇ ਕਾਰਨ, ਪੈਸਟੀਸਾਈਡਸ ਤੇ ਫਰਟੀਲਾਈਜ਼ਰਸ ਦੇ ਇਸਤੇਮਾਲ ਕਾਰਨ ਮਾਲਵੇ ਦੇ ਵਿੱਚ ਜਿਹੜੇ ਕਾਟਨ ਕ੍ਰੌਪ ਤੇ ਕਰਦੇ ਰਹੇ, ਉਹਦਾ ਸਿਹਤ ਤੇ ਇਹੋ ਜਿਹਾ ਅਸਰ ਹੋਇਆ ਕਿ ਬਠਿੰਡੇ ਤੋਂ ਜਿਹੜੀਆਂ ਗੱਡੀਆਂ ਚੱਲਦੀਆਂ ਨੇ ਬੀਕਾਨੇਰ ਵਾਸਤੇ ਜਾਂ ਗੰਗਾਨਗਰ ਵਾਸਤੇ, ਉਹਨਾਂ ਦਾ ਨਾਂ ਕੈਂਸਰ ਐਕਸਪ੍ਰੈਸ ਰੱਖਿਆ, ਮਰੀਜ਼ਾਂ ਨੂੰ ਲੈ ਕੇ ਜਾ ਰਹੀਆਂ। ਅਸੀਂ ਇਹ ਡਿਮਾਂਡ ਕਰਾਂਗੇ ਕਿ ਸਮੁੱਚੀ ਕਿਸਾਨੀ ਦਾ, ਮੋਦੀ ਸਾਹਿਬ ਤੁਹਾਡਾ ਫਰਜ਼ ਬਣਦਾ, ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕੀਤਾ ਜਾਏ। ਮੈਂ ਇਸ ਗੱਲ ਕਾਰਨ ਕਹਿ ਰਿਹਾ, ਅੱਜ ਤੋਂ 10 ਸਾਲ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਸੀ, ਉਹਨਾਂ ਨੇ ਵੀ ਇੱਕ ਉਪਰਾਲਾ ਕੀਤਾ ਸੀ ਜਿਹਦੇ ਵਿੱਚ 72,000 ਕਰੋੜ ਰੁਪਈਆ ਕਿਸਾਨੀ ਦਾ ਮਾਫ ਕੀਤਾ ਗਿਆ। ਜਿੱਦਣ ਮੋਦੀ ਸਾਹਿਬ 2014 ਚ ਆਉਂਦੇ ਨੇ, ਟੋਟਲ ਕਰਜ਼ਾ ਕਿਸਾਨੀ ਦੇ ਸਿਰ ਤੇ 9 ਲੱਖ ਕਰੋੜ ਦਾ ਸੀ, ਜਿਹੜਾ ਹੁਣ ਵੱਧ ਕੇ 23.4 ਲੱਖ ਕਰੋੜ ਹੋ ਗਿਆ। ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਵੱਡੇ ਕਾਰਪੋਰੇਟ ਹਾਊਸਸ ਨੇ, ਉਹਨਾਂ ਨੂੰ ਮੋਦੀ ਸਾਹਿਬ ਦੀ ਸਰਕਾਰ ਨੇ 14 ਲੱਖ ਕਰੋੜ ਰੁਪਈਆ ਰਾਈਟ ਆਫ ਕਰ ਦਿੱਤਾ। ਜੇ 14 ਲੱਖ ਕਰੋੜ ਅਸੀਂ ਇਹਨਾਂ ਮਲਟੀ ਮਿਲੀਅਨਰਸ ਤੇ ਬਿਲੀਅਨਰਸ ਦਾ ਰਾਈਟ ਆਫ ਕਰ ਸਕਦੇ ਹਾਂ, ਕਿ ਹਿੰਦੁਸਤਾਨ ਦੀ ਕਿਸਾਨੀ ਦਾ ਆਪਾਂ ਕਿਉਂ ਨਹੀਂ ਕਰਜ਼ਾ ਮਾਫ ਕਰ ਸਕਦੇ? ਫਿਰ ਜਿੰਨੇ ਕੇਸਿਸ ਭਾਵੇਂ ਸੜਕਾਂ ਤੇ ਹੋਏ, ਭਾਵੇਂ ਰੇਲਵੇ ਟਰੈਕਸ ਤੇ ਹੋਏ ਨੇ, ਤੁਹਾਡੀ ਗਵਰਨਮੈਂਟ ਨੇ ਜਦੋਂ ਬਿੱਲ ਵਾਪਸ ਲਏ ਨੇ, ਉਦੋਂ ਵਾਅਦਾ ਕੀਤਾ ਸੀ ਅਸੀਂ ਸਾਰੇ ਕੇਸਿਸ ਵਾਪਸ ਲੈ ਲਾਂਗੇ। ਜਿੰਨੇ ਕਿਸਾਨ ਉੱਥੇ ਸ਼ਹੀਦ ਹੋਏ ਨੇ 700 ਤੋਂ ਵੱਧ, ਤੁਸੀਂ ਇਹ ਗੱਲ ਕਹੀ ਸੀ ਇਹਨਾਂ ਨੂੰ ਇੱਕ ਫਾਈਨੈਂਸ਼ੀਅਲੀ ਵੀ ਕੰਪਨਸੇਟ ਕੀਤਾ ਜਾਏਗਾ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਮੈਂ ਦੱਸਣਾ ਚਾਹੁੰਦਾ, ਜਿੰਨੇ ਪੰਜਾਬ ਨਾਲ ਤਾਲੁਕ ਰੱਖਦੇ ਕੋ ਤਕਰੀਬਨ 350 ਸਾਡੇ ਕਿਸਾਨ ਵੀਰ ਮੋਰਚਿਆਂ ਦੇ ਵਿੱਚ ਦਿੱਲੀ ਤੇ ਬਾਰਡਰਾਂ ਤੇ ਸ਼ਹੀਦ ਹੋਏ ਸੀ। ਪੰਜਾਬ ਦੀ ਕਾਂਗਰਸ ਸਰਕਾਰ ਨੇ ਉਸ ਟਾਈਮ ਹਰ ਪਰਿਵਾਰ ਨੂੰ ਇੱਕ ਇੱਕ ਨੌਕਰੀ ਤੇ 5-5 ਲੱਖ ਰੁਪਈਆ ਨਾਲ। ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਸਾਰੀਆਂ ਗੱਲਾਂ ਤੇ ਇਹਦਾ ਪੁਨਰ ਵਿਚਾਰ ਕੀਤਾ ਜਾਏ। ਸਪੈਸ਼ਲ ਸੈਸ਼ਨ ਭਾਵੇਂ ਇੱਕ ਦਿਨ ਦਾ ਹੀ ਹੋਏ ਪਾਰਲੀਮੈਂਟ 'ਚ ਬੁਲਾਇਆ ਜਾਏ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਤੇ ਵਿਚਾਰ ਡੂੰਘਾਈ ਨਾਲ ਇਹਨਾਂ ਨੂੰ ਕਰਨਾ ਚਾਹੀਦਾ। ਹੁਣ ਤੀਸਰੀ ਗੱਲ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਹੈ, ਮੈਂ ਉਸ ਤੇ ਆਉਣਾ ਚਾਹੁੰਦਾ। ਤਕਰੀਬਨ ਪਿਛਲੇ 12 ਦਿਨਾਂ ਤੋਂ ਹਰਿਆਣੇ ਦੀ ਪੁਲਿਸ ਨੇ ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ, ਵਿਸ਼ੇਸ਼ ਤੌਰ ਅਨਪ੍ਰੋਵੋਕਡ ਸਾਡੇ ਕਿਸਾਨਾਂ ਦੇ ਖਿਲਾਫ, ਸਾਰਿਆਂ ਨਾਲੋਂ ਪਹਿਲੇ ਤੇ ਜਿਹੜੇ ਮਿਸਟਰ ਖੱਟੜ ਨੇ ਹਰਿਆਣੇ ਦੇ ਸੀਐਮ, ਉਹਨਾਂ ਨੇ ਕਿਸਾਨਾਂ ਦੇ ਰਸਤੇ ਕਿਸ ਤਰ੍ਹਾਂ ਰੋਕੇ ਨੇ। ਮੇਰਾ ਖਿਆਲ ਇੰਨਾ ਪ੍ਰਬੰਧ ਤੇ ਪਾਕਿਸਤਾਨ ਤੇ ਚੀਨ ਵਾਲੇ ਬਾਰਡਰ ਤੇ ਨਹੀਂ ਹੋਣਾ ਉਹਨਾਂ ਦੀਆਂ ਫੌਜਾਂ ਰੋਕਣ ਦਾ, ਜਿਸ ਕਿਸਮ ਦਾ ਪ੍ਰਬੰਧ ਸਾਡੇ ਕਿਸਾਨਾਂ ਨੂੰ ਰੋਕਣ ਦਾ ਕੀਤਾ। ਕੋਈ ਹੱਕ ਨਹੀਂ ਕਿਸੇ ਵੀ ਗਵਰਨਮੈਂਟ ਦਾ ਪੀਸਫੁਲ ਪ੍ਰੋਟੈਸਟਰਸ ਨੂੰ ਰੋਕਣ ਦਾ। ਤੁਸੀਂ ਉਹਨਾਂ ਨੂੰ ਰੋਕਣਾ ਕੀ ਸੀ? ਤੁਸੀਂ ਪਿਛਲੇ 12 ਦਿਨ ਤੋਂ ਲਗਾਤਾਰ ਟੀਅਰ ਗੈਸ ਦੇ ਸ਼ੈੱਲ ਦਾਗ ਰਹੇ ਹੋ, ਗੋਲੇ ਦਾਗ ਰਹੇ ਹੋ। ਐਂਡ ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ, ਤੁਸੀਂ ਆਪਣੇ ਹੀ ਕਿਸਾਨ ਵੀਰਾਂ ਤੇ ਡਬਲ ਬੈਰਲ ਦੁਨਾਲੀ ਬੰਦੂਕ, ਜਿਹੜੀ ਪੁਲਿਸ ਨਾ ਆਰਮੀ ਕੋਲੇ, ਨਾ ਪੈਰਾ ਮਿਲਟਰੀ ਫੋਰਸਸ ਕੋਲੇ, ਨਾ ਪੁਲਿਸ ਕੋਲੇ, ਇਲੀਗਲ ਵੈਪਨਸ ਦਾ ਇਸਤੇਮਾਲ ਪੈਲਟ ਗਨਸ ਦਾ ਕਰ ਰਹੇ ਹੋ ਕਿਸਾਨਾਂ ਨੂੰ ਫੱਟੜ ਕਰਨ ਵਾਸਤੇ। 250 ਤੋਂ ਵੱਧ ਅੱਜ ਕਿਸਾਨ ਫੱਟੜ ਪਿਆ ਪੰਜਾਬ ਦੇ ਵੱਖ-ਵੱਖ ਹਸਪਤਾਲਾਂ। ਹੁਣੇ ਤੁਹਾਡੇ ਨੋਟਿਸ 'ਚ ਆਇਆ, ਸਾਡਾ ਇੱਕ ਵੀਰ ਜਿਹੜਾ ਉਹ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ, ਜਿਹੜਾ ਉੱਥੋਂ ਦਾ ਪੀਜੀਆਈ ਹੈ, ਉਹਦੇ ਵਿੱਚ ਗੰਭੀਰ ਜ਼ਖਮੀ, ਲੱਤਾਂ ਤੋੜੀਆਂ ਗਈਆਂ, ਬਾਹਾਂ ਤੋੜੀਆਂ, ਜਬਾੜੇ ਉਹਦੇ ਤੋੜੇ ਗਏ। ਉਹਨਾਂ ਦੀ ਫੈਮਿਲੀ ਦੇ ਤੇ ਕੁਝ ਵਕੀਲਾਂ ਦੀ ਮਦਦ ਕਰ ਆਨਰੇਬਲ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ। ਆਪਣਾ ਖੁਦ ਇੱਕ ਵਕੀਲ ਇੱਥੋਂ ਘੱਲਿਆ ਗਿਆ ਤੇ ਅੱਜ ਉਸ ਨੂੰ ਹਰਿਆਣੇ ਵਿੱਚੋਂ ਸ਼ਿਫਟ ਕਰਕੇ ਪੰਜਾਬ 'ਚ ਲੈ ਕੇ ਆ ਰਹੇ। ਜਿਹੜਾ ਸਾਡਾ ਇੱਕ ਅਜ਼ੀਜ਼ ਸ਼ੁਭਕਰਨ ਸਿੰਘ, ਜਿਹਦੀ ਮੌਤ ਹੋਈ ਹੈ, ਅਸੀਂ ਡਿਮਾਂਡ ਕਰ ਰਹੇ ਹਾਂ, ਭਗਵੰਤ ਮਾਨ ਜੀ, ਤੁਸੀਂ ਵਿਚੋਲਗੀ ਕੀਤੀ ਸੈਂਟਰ ਦੀ, ਵਿਚੋਲਗੀ ਦਾ ਤੇ ਤਾਂ ਲਾਭ ਹੁੰਦਾ ਜੇ ਉਹਨਾਂ ਦੀਆਂ ਜੈਨੂਇਨ ਡਿਮਾਂਡਸ ਮੀਟ ਹੁੰਦੀ। ਆ ਜਿਹੜੀਆਂ ਗੱਲਾਂ ਤੁਸੀਂ 4 ਮੀਟਿੰਗਸ ਕਰਾਈਆਂ ਨੇ, ਇਸ ਕਿਸਮ ਦੀਆਂ ਤੇ 35 ਤੋਂ 40 ਮੀਟਿੰਗਸ ਜਦੋਂ ਇਹ ਕਾਲੇ ਕਾਨੂੰਨਾਂ ਤੇ ਚਰਚਾ ਚੱਲ ਰਹੀ ਸੀ, ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੀ ਵੱਖ-ਵੱਖ ਆਊਟਫਿਟਸ ਨਾਲ 35 ਤੋਂ 40 ਮੀਟਿੰਗਸ ਹੋ ਚੁੱਕੀਆਂ ਸੀ। ਇੱਕ ਇੱਕ ਚੀਜ਼ ਥ੍ਰੈਡ ਬੇਅਰ central government ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨਾਂ ਦੀਆਂ ਮੰਗਾਂ ਕੀ। ਤੁਸੀਂ ਨਿਰਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਡਾ ਚਾਰਜ ਹੈ ਕਿ ਤੁਸੀਂ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੇ ਲੋਕਾਂ ਨਾਲ ਨਹੀਂ ਖੜੇ। ਤੁਸੀਂ ਤੁਹਾਡਾ ਰੋਲ ਡਿਊਬੀਅਸ ਰੋਲਸ, ਤੁਸੀਂ ਸਹੀ ਮਾਇਨੇ ਦੇ ਵਿੱਚ ਸੈਂਟਰ ਦੇ ਰਿਪਰੈਜ਼ੈਂਟੇਟਿਵ ਬਣ ਕੇ, ਪੰਜਾਬ ਦੇ ਰਿਪਰੈਜ਼ੈਂਟੇਟਿਵ ਬਣ ਕੇ ਨਹੀਂ ਤੁਸੀਂ ਕੰਮ ਕੀਤਾ। ਉਹਦਾ ਐਂਡ ਰਿਜ਼ਲਟ ਅਸੀਂ ਵੇਖ ਲਿਆ। ਸਾਡੇ ਕਿਸਾਨਾਂ ਨੂੰ ਰੋਕਣ ਵਾਸਤੇ 12 ਦਿਨਾਂ ਦੀ ਲਗਾਤਾਰ ਹਰਿਆਣਾ ਦੀ ਪੁਲਿਸ ਸਿਵਲੀਅਨ ਕੱਪੜਿਆਂ ਵਿੱਚ, ਯੂਨੀਫਾਰਮਸ ਦੇ ਵਿੱਚ ਪੈਰਾਮਿਲਟਰੀ ਫੋਰਸਸ ਖੜੀਆਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਗੋਲੇ ਦਾਗ ਰਹੇ ਸੀ, ਤੁਸੀਂ ਤੇ ਤੁਹਾਡੇ ਸਾਥੀ 92 ਐਮਐਲਏ ਨੇ, ਅੱਜ ਦੇ ਦਿਨ ਤੱਕ ਭਗਵੰਤ ਮਾਨ ਜੀ, ਨਾ ਤੁਸੀਂ, ਨਾ ਤੁਹਾਡੇ ਕਿਸੇ ਮੰਤਰੀ ਨੇ, ਨਾ ਤੁਹਾਡੇ 92 ਦੇ ਐਮਐਲਏ ਚੋਂ ਇੱਕ ਨੇ ਵੀ ਕਿਸਾਨਾਂ ਦੀ ਕਿਸੇ ਵੀ ਮੰਗ ਦਾ ਸਮਰਥਨ ਕੀਤਾ, ਨਾ ਉਹਨਾਂ ਦੀ ਮਦਦ ਪਿੱਛੇ ਨਿਕਲੇ। ਤੁਹਾਡੇ ਤੇ ਹੈਲਥ ਮਿਨਿਸਟਰ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਜੀ ਅਸੀਂ ਹਸਪਤਾਲਾਂ ਦੇ ਵਿੱਚ ਬਿਹਤਰੀਨ ਪ੍ਰਬੰਧ ਕਰ ਦਿੱਤਾ, ਦਵਾਈਆਂ ਪੂਰਾ ਸਟਾਕ ਅਸੀਂ ਉੱਥੇ ਰੱਖਿਆ। ਉਹਦਾ ਮਤਲਬ ਇਹ ਸੀ ਕਿ ਹਰਿਆਣੇ ਵਾਲੇ ਫੱਟੜ ਕਰਦੇ ਰਹਿਣ ਤੇ ਤੁਸੀਂ ਉਹਨਾਂ ਦਾ ਇਲਾਜ ਕਰਦੇ ਰਹੋ। ਤੁਹਾਡਾ ਕੰਮ ਆਪਣੇ ਲੋਕਾਂ ਨੂੰ ਫੱਟੜ ਕਰਾਉਣਾ ਨਹੀਂ ਸੀ। ਤੁਹਾਡਾ ਕੰਮ ਸੀ, ਤੁਹਾਡੀ ਜਗ੍ਹਾ ਕੋਈ ਹੋਰ ਮੁੱਖ ਮੰਤਰੀ ਪੰਜਾਬ ਦਾ ਵੈਲ ਵਿਸ਼ਰ ਹੁੰਦਾ ਤੇ ਉਹ ਪੰਜਾਬ ਦੀ ਪੁਲਿਸ ਨੂੰ ਫਰੰਟ ਲਾਈਨ ਚ ਲਾਂਦਾ, ਆਪਣੇ ਕਿਸਾਨਾਂ ਨੂੰ ਕਹਿੰਦਾ ਤੁਸੀਂ 1000 ਗਜ਼ ਪਿੱਛੇ ਰਹੋ। ਹਰਿਆਣੇ ਦੀ ਪੁਲਿਸ ਕੱਲੀ ਉਦੋਂ ਹੀ ਆ ਸਕਦੀ ਸੀ ਜਦੋਂ ਸਾਡੇ ਲੋਕ ਹਰਿਆਣੇ ਦੀ ਟੈਰੀਟਰੀ 'ਚ ਐਂਟਰ ਕਰਦੇ। ਆ ਜੋ ਕੁਝ ਸਾਡੇ ਲੋਕ ਫੱਟੜ ਹੋਏ ਨੇ, ਸ਼ੁਭਕਰਨ ਸਿੰਘ ਦੇ ਗੋਲੀ ਲੱਗੀ ਹੈ, ਸਾਡੀ ਡਿਮਾਂਡ ਹੈ, ਕਿਸਾਨ ਯੂਨੀਅਨਸ ਦੀ ਜਿਹੜੀ ਮੰਗ ਹੈ ਤੇ ਜਿਹੜੀ ਸ਼ੁਭਕਰਨ ਸਿੰਘ ਦੇ ਪਰਿਵਾਰ ਦੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ ਕਿ ਪਹਿਲੇ ਸੁਪਰੀਮ ਕੋਰਟ ਦੀਆਂ ਵੀ ਰੂਲਿੰਗਸ ਨੇ ਕਿ ਜੂਰਿਸਡਿਕਸ਼ਨ ਦੀ ਗੱਲ ਬਾਅਦ ਦੀ ਹੈ, ਪਹਿਲੇ ਇੱਥੇ FIR ਦਰਜ ਕਰੋ। ਜ਼ੀਰੋ FIR, ਜਿੱਥੇ ਬੰਦੇ ਦੀ ਡੈਥ ਹੋਈ ਹੋਏ ਉੱਥੇ ਉਹਦੀ FIR ਦਰਜ ਹੋਣੀ ਚਾਹੀਦੀ ਹੈ। ਸਾਡੀ ਦੂਜੀ ਮੰਗ ਹੈ ਕਿ FIR ਵੀ ਹੋਮ ਮਿਨਿਸਟਰ ਜਿਹੜਾ ਹਰਿਆਣੇ ਦਾ ਅਨਿਲ ਵਿਜ, ਉਹਦੇ ਨਾਂ ਤੇ ਹੋਣੀ ਚਾਹੀਦੀ। ਇਹ ਸਿਮਿਲਰ ਕੇਸ ਆ ਜੋ ਬਰਗਾੜੀ ਤੇ ਬਹਿਬਲ ਕਲਾਂ ਚ ਹੋਇਆ। ਜੇ ਅੱਜ ਬਾਦਲਾਂ ਦਾ ਨਾਂ ਆਇਆ, ਕਿਹੜੀ ਗੱਲੋਂ ਆਇਆ? ਕਿਹੜੇ ਬਾਦਲ ਉੱਥੇ ਮੌਕੇ ਤੇ ਸੀ? ਉਹਨਾਂ ਦੇ ਵੀ ਇਸੇ ਗੱਲੋਂ ਆਇਆ ਕਿਉਂਕਿ ਡਾਇਰੈਕਸ਼ਨ ਟੌਪ ਤੋਂ ਆਈ।